ਵਾਹਿਗੁਰੂ ਜੀ। ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨਾ ਜਾਈ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹਿਲੀਏ, ਕਿਆ ਚਲਹਿ ਬਾਹ ਲੁਡਾਏ। ਆਪਣਾ ਪਿਰ ਨ ਪਛਾਣਹੀ, ਕਿਆ ਮੋਹ ਦੇਸੇ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ, ਸਤ ਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨੰਨ ਮੇਰੋ ਨਿਜ ਰੂਪ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ।
ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਮੁਬਾਰਕ ਸ਼ੋਭਨੀਕ ਤਪ ਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਉਹ ਕਰਕੇ ਅੱਜ ਦੇ ਮਹਾਨ ਇਤਿਹਾਸਕ ਦਿਹਾੜੇ ਤੇ ਅੱਜ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸੱਚਖੰਡ ਪਿਆਨਾ ਦਿਵਸ ਹੈ। ਆਪ ਸਭ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਦਰਗਾਹੀ ਬਚਨ ਸ੍ਰੀ ਆਸਾ ਜੀ ਕੀ ਵਾਰ ਦੀ ਚੌਂਕੀ ਦੇ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਹੁਣ ਜੋ ਆਪ ਜੀ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ, ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸ ਦੇ ਘਰ ਵਿੱਚ ਆ ਕੇ ਜੋ ਮਿਹਰਾਮਤ ਕਲਾ ਵਰਤਾਈ ਹੈ, ਜੋ ਨਾਮ ਦੇ ਸਾਗਰ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਸ਼ਬਦ ਅੱਜ ਸਾਨੂੰ ਬਖਸ਼ਿਸ਼ ਕੀਤਾ ਹੈ, ਝੋਲੀ 'ਚ ਪਾਉਣਾ ਕੀਤਾ। ਸਤਿਗੁਰੂ ਸਾਹਿਬ ਮਹਾਰਾਜ ਜੀ ਧੰਨ ਗੁਰੂ ਅਮਰਦਾਸ ਸਾਹਿਬ ਜੀਓ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਆਪ ਹੀ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਕਰਵਾ ਲੈਣੀ ਜੀ। ਆਓ ਗੁਰਮੁਖ ਪਿਆਰਿਓ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨੰ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਓ ਰਲ ਕੇ ਸੀਸ ਝੁਕਾਈਏ। ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਕਰੀਏ ਰਸਨਾ ਪਵਿੱਤਰ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰ ਦੁਬਾਰਾ ਉਚਾਰਨ ਕਰੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹਿਲੀਏ ਕਿਆ ਚਲਹਿ ਬਾਂਹ ਲੁਡਾਏ।
ਆਪਣਾ ਪਿਰ ਨਾ ਪਛਾਣਈ ਕਿਆ ਮੋਹ ਦੇਸੇ ਜਾਏ। ਇਹ ਜੋ ਪਾਵਨ ਨਿਰਮੋਲਕ ਅਮੋਲਕ ਬਚਨ ਹਨ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੀਜੀ ਜੋਤ, ਤੀਜੇ ਸਵਰੂਪ ਗੁਰ ਅਮਰਦਾਸ ਕਰਤਾਰ ਕੀਓ ਵਸ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਐਸੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਮੁਬਾਰਕ ਸ਼ੋਭਨੀਕ ਮੁਖਾਰਬਿੰਦ ਤੋਂ ਉਚਾਰਨ ਕੀਤੀ ਬਾਣੀ ਸ਼੍ਰੀ ਰਾਗ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਇਕੱਤੀ ਰਾਗਾਂ ਚੋਂ ਸਭ ਤੋਂ ਪਹਿਲੇ ਸਥਾਨ ਤੇ ਆਉਂਦਾ ਹੈ। ਸਰਮੌਰ ਰਾਗ ਹੈ, ਸ਼੍ਰੋਮਣੀ ਰਾਗ ਹੈ। ਸਤਿਗੁਰੂ ਮਹਾਰਾਜ ਇਸ ਸ਼੍ਰੀ ਰਾਗ ਦੇ ਅੰਦਰ ਮਹੱਲਾ ਤੀਜਾ ਦੇ ਸਿਰਲੇਖ ਹੇਠ ਸੈਂਤੀ ਅੰਗ ਤੇ ਅੱਜ ਇਕਾਹਠਵਾਂ ਜਿਹੜਾ ਸ਼ਬਦ ਹੈ ਸਾਨੂੰ ਬਖਸ਼ਿਸ਼ ਕੀਤਾ। ਆਓ ਬਖਸ਼ਿਸ਼ ਪ੍ਰਾਪਤ ਹੋਏ ਸ਼ਬਦ ਦੇ ਸਤਿਗੁਰੂ ਮਹਾਰਾਜ ਜੋ ਅੱਜ ਉਪਦੇਸ਼ ਦੇ ਰਹੇ ਨੇ, ਮਹਾਰਾਜ ਸਮਝਾ ਰਹੇ ਨੇ, ਹੇ ਸਵਾਰਥ ਦੇ ਵਿੱਚ ਫਸੀ ਹੋਈ ਜੀਵ ਆਤਮਾ, ਹੇ ਮੇਰੀ ਜਿੰਦੇ ਜਿੰਦੜੀਏ, ਹੇ ਜੀਵ ਇਸਤਰੀਏ, ਤੂੰ ਇੰਨੀ ਕੁ ਜ਼ਿਆਦੀ ਸਵਾਰਥਾਂ ਦੇ ਵਿੱਚ ਫਸ ਗਈ ਐ। ਹੁਣ ਧਿਆਨ ਨਾਲ ਸੁਣ, ਕਿਉਂ ਇਤਨੀ ਤੂੰ ਲਾਪਰਵਾਹ ਹੋ ਗਈ ਐ ਕਿ ਤੂੰ ਆਪਣੇ ਮਾਲਕ ਨੂੰ ਭੁੱਲ ਕੇ ਹੁਣ ਜੀਵਨ ਪੰਧ ਵਿੱਚ ਤੁਰ ਰਹੀ ਐ? ਇਹ ਪੁੱਛ ਪਹਿਲਾਂ ਆਪਣੇ ਆਪ ਨੂੰ ਕਿ ਤੇਰੇ ਜੀਵਨ ਦਾ ਪੰਧ ਕਿਹੜਾ? ਪਰਮਾਤਮਾ ਨੂੰ ਵਿਸਾਰ ਕੇ ਕਿਤੇ ਤੂੰ ਮਿੱਟੀ ਵਿੱਚ ਤੇ ਮਿੱਟੀ ਹੋਣਾ ਹੀ ਹੈ, ਪਰ ਕਿਤੇ ਤੇਰੀ ਜਿਹੜੀ ਆਤਮਾ ਹੈ ਉਹ ਦੁਖੀ ਹੋ ਕੇ ਹੋਰਾਂ ਨੂੰ ਦੁੱਖ ਦੇ ਰਹੀ ਹੈ, ਸੜ ਰਹੀ ਹੈ ਸਵਾਰਥ ਦੀ ਅੱਗ ਦੇ ਵਿੱਚ। ਮਹਾਰਾਜ ਕਹਿੰਦੇ ਨੇ, ਆਪਣਾ ਪਿਰ ਨਾ ਪਛਾਣਹੀ ਕਿਆ ਮੋਹ ਦੇਸੇ ਜਾਏ। ਹੁਣ ਜਿਹੜਾ ਨਾ ਤੇ ਤੈਨੂੰ ਸਵਾਰਥ ਵਿੱਚ ਫਸ ਕੇ ਆਪਣੇ ਪ੍ਰਭੂ ਪਤੀ ਨੂੰ ਤੂੰ ਪਛਾਣਦੀ ਪਈ ਐ, ਤੂੰ ਸਗੋਂ ਉਹਦੇ ਕੋਲੋਂ ਆਪਣਾ ਮੂੰਹ ਛੁਪਾ ਰਹੀ ਐ, ਤੂੰ ਉਹਦੇ ਸਾਹਮਣੇ ਵੀ ਨਹੀਂ ਆਉਣਾ ਚਾਹੁੰਦੀ, ਕਿਉਂਕਿ ਤੈਨੂੰ ਪਰਮਾਤਮਾ ਪਤੀ ਨਜ਼ਰ ਹੀ ਨਹੀਂ ਆ ਰਿਹਾ। ਤੇਰੇ ਅੰਦਰ ਦਇਆ ਨਹੀਂ ਰਹੀ, ਧਰਮ ਨਹੀਂ ਰਿਹਾ, ਧੀਰਜ ਨਹੀਂ ਰਿਹਾ, ਸੰਤੋਖ ਨਹੀਂ ਰਿਹਾ। ਇਸ ਕਰਕੇ ਜਿਹੜਾ ਤੇਰਾ ਅੰਦਰ ਹੈ ਨਾ, ਉਹ ਤਪ ਰਿਹਾ ਹੈ, ਇੰਨੀ ਕੁ ਜ਼ਿਆਦੀ ਅੱਗ ਹੈ। ਮਹਾਰਾਜ ਕਹਿੰਦੇ ਕਿ ਫਿਰ ਤੈਨੂੰ ਆਪਣਾ ਜਿਹੜਾ ਪ੍ਰਭੂ ਪਤੀ ਹੈ ਨਾ, ਉਹ ਵੀ ਭੁੱਲ ਗਿਆ ਹੈ, ਤੂੰ ਉਹਨੂੰ ਵੀ ਨਹੀਂ ਪਛਾਣਦੀ ਤੇ ਪਰਲੋਕ ਵਿੱਚ ਜਾ ਕੇ ਫਿਰ ਕੀ ਮੂੰਹ ਵਿਖਾਏਂਗੀ? ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ, ਉਹਨਾਂ ਦੇ ਤੇ ਮੁਖ ਉਜਲੇ ਹੋ ਜਾਣਗੇ। ਤੇ ਮਹਾਰਾਜ ਕਹਿੰਦੇ ਪਰ ਤੇਰਾ ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ? ਫਿਰ ਉੱਥੇ ਜਾ ਕੇ ਜਦੋਂ ਸਜ਼ਾ ਮਿਲੇਗੀ, ਫਿਰ ਤੇਰੀ ਕੋਈ ਸਿਫਾਰਸ਼, ਕੋਈ ਅਪਰੋਚ ਨਹੀਂ ਚੱਲਣੀ। ਫਿਰ ਉਸ ਪ੍ਰਮਾਤਮਾ ਨੇ ਉੱਥੇ ਵੀ ਆਪਣੀ ਮਨ ਆਈ ਕਰਨੀ ਹੈ, ਜਿਵੇਂ ਤੂੰ ਇੱਥੇ ਮਨ ਆਈਆਂ ਕਰਦਾ ਏ, ਪਰਮਾਤਮਾ ਨੂੰ ਭੁੱਲਿਆ ਏ। ਤੇ ਇਸ ਕਰਕੇ ਜਿਹੜਾ ਪਰਮਾਤਮਾ ਹੈ ਨਾ, ਉਹਦੇ ਅੱਗੇ ਤੇ ਕਿਸੇ ਦੀ ਨਹੀਂ ਚੱਲਦੀ। ਅੱਗੇ ਮਹਾਰਾਜ ਕਹਿੰਦੇ, ਜਿਨੀ ਸਖੀ ਕੰਤ ਪਛਾਣਿਆ ਹਉ ਤਿਨ ਕੈ ਲਾਗੋਂ ਪਾਏ, ਜਿਨ੍ਹਾਂ ਨੇ ਆਪਣੇ ਕੰਤ ਪ੍ਰਭੂ ਪਤੀ ਨੂੰ ਜਿਸ ਜੀਵ ਆਤਮਾ ਨੇ ਪਛਾਣ ਲਿਆ ਹੈ, ਜਿਹਨੂੰ ਉਹਦੀ ਦੀਦ ਪ੍ਰਾਪਤ ਹੋ ਗਈ ਹੈ, ਜਿਹੜੀ ਉਹਦੇ ਵਾਸਤੇ ਇੰਨੇ ਕੁ ਸ਼ੁਭ ਗੁਣਾਂ ਨਾਲ ਸਜੀ ਹੋਈ ਹੈ, ਤੇ ਪਾਤਸ਼ਾਹ ਦਿਆਲ ਹੋ ਕੇ ਜਿਸ ਨੂੰ ਗਲ ਨਾਲ ਲਾ ਰਿਹਾ ਹੈ ਨਾ, ਧੰਨ ਫਿਰ ਇੱਕ ਹੋ ਗਏ ਨੇ। ਮਹਾਰਾਜ ਕਹਿੰਦੇ ਫਿਰ ਉਹ ਜਿਹੜੀ ਜੀਵ ਆਤਮਾ ਹੈ ਨਾ, ਉਹਨਾਂ ਤੋਂ ਮੈਂ ਉਹਨਾਂ ਦੇ ਜਿਹੜਾ ਨਾ ਚਰਨੀ ਲੱਗਦਾ, ਤਿਨ ਕੈ ਲਾਗੋਂ ਪਾਏ, ਕਿ ਮੈਂ ਉਹਨਾਂ ਦੇ ਚਰਨੀ ਲੱਗਦੀ ਹਾਂ। ਸਖੀਆਂ ਨੇ, ਸੰਤ ਸੰਗੀ ਜਿਹੜੀਆਂ ਜੀਵ ਇਸਤਰੀਆਂ ਨੇ, ਭਾਵ ਕਿ ਮਹਾਰਾਜ ਕਹਿੰਦੇ ਉਹਨਾਂ ਖਸਮ ਪ੍ਰਭੂ ਨੂੰ ਪਛਾਣ ਪਾ ਰੱਖੀ ਹੈ ਤੇ ਉਹ ਭਾਗਾਂ ਵਾਲੀਆਂ ਨੇ, ਮੈਂ ਉਹਨਾਂ ਦੇ ਚਰਨੀ ਲੱਗਦਾ ਹਾਂ। ਤਿਨ ਹੀ ਜੈਸੀ ਥੀ ਰਹਾ ਸਤ ਸੰਗਤ ਮੇਲ ਮਿਲਾਏ। ਮੇਰਾ ਚਿੱਤ ਕਰਦਾ ਏ ਕਿ ਮੈਂ ਉਹਨਾਂ ਦੇ ਸਤ ਸੰਗ ਦੇ ਇਕੱਠ ਵਿੱਚ ਮਿਲ ਕੇ ਉਹਨਾਂ ਵਰਗੀ ਬਣ ਜਾਵਾਂ। ਮੁੰਦੇ ਕੂੜ ਮੁਠੀ ਕੂੜਿਆਰ, ਫਿਰ ਪ੍ਰਭ ਸਾਚਾ ਸੋਹਣਾ ਪਾਈਐ ਗੁਰ ਵਿਚਾਰ। ਰਹਾਉ। ਇੱਥੇ ਮਹਾਰਾਜ ਜੀ ਰਹਾਉ ਵਾਲੇ ਬੰਦ ਦੇ ਵਿੱਚ ਠਹਿਰਾਉ ਦਾ ਦ੍ਰਿਸ਼ਟਾਂਤ ਦੇ ਕਰਕੇ ਜੋ ਸਾਰੇ ਸ਼ਬਦ ਦਾ ਮੂਲ ਭਾਵ ਤੱਤ ਸਾਰ ਸੈਂਟਰਲ ਆਈਡੀਆ ਹੈ ਨਾ, ਮਹਾਰਾਜ ਜੀ ਸਮਝਾਉਂਦੇ ਨੇ ਕਿ ਮੁੰਦੇ ਭਾਵ ਕਿ ਮੁਗਦੇ, ਹੇ ਆਪਣੇ ਆਪ ਵਿੱਚ ਮਸਤ ਹੋਈ ਜੀਵ ਇਸਤਰੀਏ, ਹੇ ਆਪੇ ਵਿੱਚ ਮਸਤ ਤੇ ਕੂੜ ਦੀ ਵੰਜਾਰਨ ਹੋਈ ਤੂੰ ਜੀਵ ਇਸਤਰੀਏ, ਤੈਨੂੰ ਮਾਇਆ ਦੇ ਪਸਾਰੇ ਨੇ ਇੰਨਾ ਲੁੱਟ ਲਿਆ ਹੈ ਕਿ ਇਸ ਕਰਕੇ ਪ੍ਰਭੂ ਪਤੀ ਨਾਲ ਤੇਰਾ ਮੇਲ ਨਹੀਂ ਹੋ ਸਕਦਾ। ਤੂੰ ਉਸ ਤੋਂ ਓਨਾ ਹੀ ਦੂਰ ਜਾ ਰਹੀ ਹੈ ਜਿੰਨੇ ਜਿੰਨੇ ਤੇਰੇ 'ਚ ਔਗਣ ਵੱਧ ਰਹੇ ਨੇ, ਤੂੰ ਪਰਮਾਤਮਾ ਤੋਂ ਦੂਰ ਹੁੰਦੀ ਜਾ ਰਹੀ ਹੈ। ਪਰ ਜਦੋਂ ਸਤਸੰਗ ਵਿੱਚ ਆ ਕੇ ਗੁਣਾਂ ਦੇ ਖਜ਼ਾਨੇ ਦੀ ਸਿਫਤ ਸਲਾਹ ਕਰਾਂਗੇ ਨਾ ਉਸ ਅਕਾਲ ਪੁਰਖ ਦੀ, ਤੇ ਸਾਡੇ ਅੰਦਰ ਗੁਣ ਆ ਜਾਂਦੇ ਨੇ। ਤੇ ਪਰਮਾਤਮਾ ਜਿਹੜਾ ਹੈ ਨਾ, ਉਹਨਾਂ ਗੁਰਮੁਖਾਂ ਨੂੰ ਹੀ ਮਿਲਦਾ ਹੈ, ਮਨਮੁਖਾਂ ਨੂੰ ਤੇ ਅਹੰਕਾਰੀਆਂ ਨੂੰ ਉਹਦੀ ਪਿੱਠ ਹੁੰਦੀ ਹੈ। ਪਾਤਸ਼ਾਹ ਕਹਿੰਦੇ ਫਿਰ ਪ੍ਰਭ ਸਾਚਾ ਸੋਹਣਾ ਪਾਈਐ ਗੁਰ ਵਿਚਾਰ। ਐਸਾ ਜਿਹੜਾ ਸਦਾ ਥਿਰ ਸੋਹਣਾ ਪ੍ਰਭੂ ਹੈ ਨਾ, ਪਤੀ ਹੈ ਜਿਹੜਾ ਗੁਰੂ ਦੀ ਦੱਸੀ ਵਿਚਾਰ ਤੇ ਤੁਰਿਆ ਹੀ ਮਿਲਦਾ ਹੈ, ਹੋਰ ਕੋਈ ਰਾਹ ਨਹੀਂ ਹੈ। ਇੱਥੇ ਮਹਾਰਾਜ ਜੀ ਸਮਝਾਉਂਦੇ ਨੇ ਰਹਾਉ ਵਾਲੀ ਪੰਕਤੀ ਵਿੱਚ, ਰਹਾਉ ਮਨਮੁਖ ਕੰਤ ਨਾ ਪਛਾਣਈ ਤਿਨ ਕਿਉ ਰੈਣ ਵਿਹਾਏ। ਹੁਣ ਜਿਹੜੇ ਮਨਮੁਖ ਨੇ ਨਾ, ਜਿਹੜੇ ਆਪਣੇ ਮਨ ਦੀ ਮਰਜ਼ੀ ਕਰਦੇ ਨੇ, ਆਪਣੇ ਮਨ ਦੇ ਮਗਰ ਤੁਰਨ ਵਾਲੇ ਨੇ, ਜਿਨ੍ਹਾਂ ਦਾ ਮੁਖ ਸਦਾ ਹੀ ਮਨ ਦੇ ਮਗਰ ਤੁਰਦਾ ਹੈ, ਮਹਾਰਾਜ ਕਹਿੰਦੇ ਉਹਨਾਂ ਨੂੰ ਆਪਣਾ ਕੰਤ ਜਿਹੜਾ ਪ੍ਰਭੂ ਪਤੀ ਹੈ ਨਾ, ਉਹਦੀ ਕੋਈ ਪਛਾਣ ਨਹੀਂ ਆਉਂਦੀ। ਤੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ ਕਿ ਫਿਰ ਉਹ ਕੀ ਕਰਦੇ ਨੇ ਕਿ ਖਸਮ ਪ੍ਰਭੂ ਉਹਨਾਂ ਨੂੰ ਪਛਾਣਦਾ ਵੀ ਨਹੀਂ, ਉਹਨਾਂ ਦੀ ਜ਼ਿੰਦਗੀ ਜਿਹੜੀ ਰੂਪ ਰਾਤ ਕਿਵੇਂ ਬੀਤਦੀ ਹੋਵੇਗੀ, ਭਾਵ ਉਹ ਸਾਰੀ ਉਮਰ ਫਿਰ ਦੁਖੀ ਰਹਿੰਦੀਆਂ। ਜਿਨ੍ਹਾਂ ਦੇ ਵੱਲ ਜਿਸ ਔਰਤ ਦੇ ਵੱਲ ਉਹਦਾ ਪਤੀ ਨਾ ਖੜੇ ਤੇ ਉਹਦੀ ਹਾਲਤ ਕੀ ਹੁੰਦੀ ਹੈ, ਇਸੇ ਤਰ੍ਹਾਂ ਜਿਸ ਜੀਵ ਆਤਮਾ ਨਾਲ ਪ੍ਰਭੂ ਪਤੀ ਨਹੀਂ ਖੜਦਾ ਤੇ ਉਹਦੀ ਹਾਲਤ ਸੰਸਾਰ ਦੇ ਵਿੱਚ ਇੰਨੀ ਕੁ ਜ਼ਿਆਦਾ ਭੈੜੀ ਹੁੰਦੀ ਹੈ ਕਿ ਵਿਲਕਦੀ ਰਹਿੰਦੀ ਹੈ, ਰੋਂਦੀ ਹੈ, ਕਰਲਾਉਂਦੀ ਹੈ, ਤੜਫਦੀ ਹੈ, ਦੁਖੀ ਹੁੰਦੀ ਹੈ ਤੇ ਹੋ ਦੁਖੀ ਹੋ ਹੋ ਕੇ ਮਰ ਜਾਂਦੀ ਹੈ ਇੱਕ ਦਿਨ। ਮਹਾਰਾਜ ਕਹਿੰਦੇ ਗਰਭ ਅਟੀਆ ਤ੍ਰਿਸ਼ਨਾ ਜਲੈ, ਦੁੱਖ ਪਾਵੈ ਦੂਜੈ ਭਾਏ। ਅਹੰਕਾਰ ਦੀਆਂ ਜਿਹੜੀਆਂ ਨੇ ਨਾ ਨਕਾ ਨੱਕ ਹੋਈਆਂ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੀਆਂ ਨੇ ਫਿਰ, ਤੇ ਮਾਇਆ ਦੇ ਮੋਹ ਵਿੱਚ ਫਸ ਕੇ ਫਿਰ ਸਦਾ ਐਸੀਆਂ ਜੀਵ ਆਤਮਾਵਾਂ ਦੁੱਖ ਹੀ ਸਹਾਰਦੀਆਂ ਨੇ। ਸ਼ਬਦ ਰਤੀਆਂ ਸੁਹਾਗਣੀ ਤਿਨ ਵਿੱਚੋਂ ਹਉਮੈ ਜਾਏ। ਜਿਹੜੀਆਂ ਜੀਵ ਆਤਮਾਵਾਂ ਗੁਰੂ ਦੇ ਸ਼ਬਦ ਵਿੱਚ ਰੰਗੀਆਂ ਰਹਿੰਦੀਆਂ ਨੇ, ਜਿਨ੍ਹਾਂ ਦੀ ਸੁਰਤ ਜਿਹੜੀ ਹੈ ਟਿਕ ਗਈ ਹੈ, ਮਹਾਰਾਜ ਕਹਿੰਦੇ ਉਹ ਭਾਗਾਂ ਵਾਲੀਆਂ ਹਨ। ਸ਼ਬਦ ਦੀ ਬਰਕਤ ਨਾਲ ਜਦੋਂ ਬਰਕਤ ਵਰਤਦੀ ਹੈ ਨਾ ਸ਼ਬਦ ਦੀ, ਤੇ ਉਹਨਾਂ ਦੇ ਅੰਦਰੋਂ ਫਿਰ ਜਿਹੜਾ ਨਾ ਹਉਮੈ ਜਿਹੜੀ ਹੈ ਉਹ ਜਾਂਦੀ ਰਹਿੰਦੀ ਹੈ, ਹਉਮੈ ਖਤਮ ਹੋ ਜਾਂਦੀ ਹੈ। ਸਤਿਗੁਰੂ ਸਾਹਿਬ ਮਹਾਰਾਜ ਜੀ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਸ਼ਬਦ ਰਤੀਆਂ ਸੁਹਾਗਣੀ ਤਿਨ ਵਿੱਚੋਂ ਹਉਮੈ ਜਾਏ। ਜਿਨ੍ਹਾਂ ਨੇ ਆਪਣੇ ਮਨ ਨੂੰ ਸ਼ਬਦ ਵਿੱਚ ਜੋੜਨਾ ਕੀਤਾ ਨਾ, ਅੰਦਰੋਂ ਹਉਮੈ ਮਿਟਾ ਲਈ। ਸਦਾ ਪਿਰ ਰਾਵੈ ਆਪਣਾ ਤਿੰਨਾ ਸੁਖੇ ਸੁਖ ਵਿਹਾਏ। ਉਹ ਸਦਾ ਆਪਣੇ ਪ੍ਰਭੂ ਪਤੀ ਦੇ ਨਾਲ ਮਿਲ ਕੇ ਰਹਿੰਦੀਆਂ ਨੇ ਤੇ ਉਹਨਾਂ ਦੀ ਉਮਰ ਜਿਹੜੀ ਹੈ ਨਾ, ਜਦੋਂ ਤੱਕ ਉਹਨਾਂ ਦੇ ਸਵਾਸ ਨੇ ਨਿਰੋਲ ਸੁੱਖ ਭੋਗਦੀਆਂ ਨੇ। ਜਿਹੜੀ ਜੀਵ ਆਤਮਾ ਪ੍ਰਭੂ ਪਤੀ ਵਿੱਚ ਮਿਲ ਜਾਂਦੀ ਨਾ, ਸਦੀਵੀ ਸੁੱਖ ਮਾਣਦੀ ਹੈ, ਇੱਥੇ ਵੀ ਸੁੱਖ ਮਾਣਦੀ ਹੈ ਤੇ ਅੱਗੇ ਮਿਲਣ ਵਾਲੀਆਂ ਸਜ਼ਾਵਾਂ ਤੋਂ ਵੀ ਬਚ ਜਾਂਦੀ ਹੈ। ਗਿਆਨ ਵਿਹੂਣੀ ਪਿਰ ਮੁਤੀਆ ਪਿਰਮ ਨਾ ਪਾਇਆ ਜਾਏ। ਮੁਤੀਆ ਭਾਵ ਕਿ ਵਿਛੜੀ ਹੋਈ, ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਨਾਲ ਡੂੰਘੀ ਸਾਂਝ ਪਾਉਣ ਤੋਂ ਬਿਨਾਂ ਹੀ ਇਸ ਸੰਸਾਰ ਵਿੱਚ ਵਿਚਰ ਰਹੀ ਹੈ ਤੇ ਉਹ ਖਸਮ ਪ੍ਰਭੂ ਵੱਲੋਂ ਛੁੱਟੜ ਰਹਿੰਦੀ ਹੈ। ਖਸਮ ਵਿਸਾਰੈ ਤੇ ਕਮਜਾਤ ਨਾਨਕ ਨਾਮੈ ਬਾਝ ਸਨਾਤ, ਕਿ ਉਹ ਪ੍ਰਭੂ ਪਤੀ ਦਾ ਪਿਆਰ ਨਹੀਂ ਹਾਸਲ ਕਰ ਸਕਦੀ। ਅਗਿਆਨ ਮਤੀ ਅੰਧੇਰ ਹੈ ਬਿਨ ਪਿਰ ਦੇਖੇ ਭੁੱਖ ਨਾ ਜਾਏ। ਅਗਿਆਨਤਾ ਦੀ ਅੱਗ ਵਿੱਚ ਜਿਹੜਾ ਹੈ ਨਾ ਮੱਤੀ ਹੋਈ ਹੈ ਜੀਵ ਇਸਤਰੀ, ਮਾਇਆ ਦੇ ਮੋਹ ਦਾ ਹਨੇਰਾ ਇੰਨਾ ਵਿਆਪਿਆ ਰਹਿੰਦਾ ਏ, ਕੂੜ ਦਾ ਹਨੇਰਾ, ਝੂਠ ਦਾ ਪਸਾਰਾ ਇੰਨਾ ਏ। ਮਹਾਰਾਜ ਕਹਿੰਦੇ ਕਿ ਹਨੇਰਾ ਇੰਨਾ ਕੁ ਜ਼ਿਆਦਾ ਜਿਹੜਾ ਪ੍ਰਬਲ ਹੋ ਗਿਆ ਕਿ ਪਤੀ ਪ੍ਰਭੂ ਦੇ ਦਰਸ਼ਨ ਤੋਂ ਬਿਨਾਂ ਉਹਦੀ ਇਹ ਮਾਇਆ ਦੀ ਭੁੱਖ ਦੂਰ ਨਹੀਂ ਹੁੰਦੀ। ਸਦਾ ਹੀ ਮਾਇਆ ਮਾਇਆ, ਪੈਸਾ ਪੈਸਾ, ਉਹ ਇਸ ਤਰ੍ਹਾਂ ਵਿਲਕਦੀਆਂ ਰਹਿੰਦੀਆਂ ਨੇ ਜਿਹੜੀਆਂ ਪ੍ਰਭੂ ਪਤੀ ਤੋਂ ਜੀਵ ਆਤਮਾਵਾਂ ਦੂਰ ਬੈਠੀਆਂ ਨੇ, ਜਿਹੜੀਆਂ ਟੁੱਟੀਆਂ ਹੋਈਆਂ ਨੇ, ਜਿਨ੍ਹਾਂ ਨੇ ਕਦੀ ਸੰਗ ਨਹੀਂ ਕੀਤਾ। ਮਹਾਰਾਜ ਕਹਿੰਦੇ ਆਵੋ ਮਿਲੋ ਸਹੇਲੀਓ ਮੈਂ ਪਿਰ ਦੇਹੋ ਮਿਲਾਏ। ਹੇ ਸਤਸੰਗੀ ਜੀਵ ਇਸਤਰੀਓ, ਉਸ ਅਕਾਲ ਪੁਰਖ ਦੇ ਸਿਫਤ ਸਲਾਹ ਦੇ ਗੀਤ ਗਾਉਣ ਵਾਲਿਓ, ਮੈਂ ਆਓ ਮਿਲੋ ਮੈਨੂੰ ਤੇ ਮੈਨੂੰ ਪ੍ਰਭੂ ਪਤੀ ਮਿਲਾ ਦਿਓ। ਇਸ ਤਰ੍ਹਾਂ ਮਹਾਰਾਜ ਸਮਝਾਉਂਦੇ ਨੇ ਕਿ ਸਤਸੰਗ ਜਿਹੜਾ ਹੈ ਨਾ, ਇੰਨਾ ਕੁ ਜ਼ਿਆਦਾ ਸੌਖਾ ਤੇ ਸੁਖਾਲਾ ਮਾਰਗ ਹੈ ਉਸ ਪ੍ਰਭੂ ਪਤੀ ਨੂੰ ਪਾਉਣ ਦਾ, ਜਿੱਥੇ ਮਿਲ ਕੇ ਸਾਰੇ ਸਤਸੰਗੀ ਉਸ ਨਿਰੰਕਾਰ ਦੇ ਗੀਤ ਗਾਉਂਦੇ ਨੇ ਨਾ, ਤੇ ਪ੍ਰਭੂ ਪਤੀ ਉਹਨਾਂ ਸਤਸੰਗੀਆਂ ਤੇ ਇੱਕ ਦਿਨ ਬਹੁਤ ਖੁਸ਼ ਹੋ ਜਾਂਦਾ, ਦਿਆਲ ਹੋ ਜਾਂਦਾ ਹੈ। ਤੇ ਫਿਰ ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਫਿਰ ਝੂਰਦੀਆਂ ਨਹੀਂ ਨੇ। ਨਾਨਕ ਝੂਰ ਮਰੈ ਦੁਹਾਗਣੀ, ਜਿਹੜੀਆਂ ਪ੍ਰਭੂ ਦੇ ਪਤੀ ਪ੍ਰਭੂ ਪਤੀ ਦੇ ਪਿਆਰ ਤੋਂ ਵਾਂਝੀਆਂ ਨੇ, ਸਦਾ ਝੂਰ ਮਰਦੀਆਂ ਨੇ। ਮਹਾਰਾਜ ਕਹਿੰਦੇ ਸੇ ਸਹੀਆਂ ਸੁਹਾਗਣੀ ਜਿਨ ਕੋ ਨਦਰ ਕਰੇ, ਉਹੀ ਸਤਸੰਗ ਜੀਵ ਇਸਤਰੀਆਂ ਅਸਲੀ ਸੁਹਾਗਣਾ ਨੇ। ਮਹਾਰਾਜ ਕਹਿੰਦੇ ਜਿਨ੍ਹਾਂ ਉੱਤੇ ਪ੍ਰਭੂ ਦੀ ਮਿਹਰ ਦੀ ਨਿਗਾਹ ਹੋ ਜਾਂਦੀ ਹੈ, ਜਿਨ੍ਹਾਂ ਉੱਤੇ ਉਹ ਆਪਣੇ ਮਿਹਰ ਦੀ ਨਜ਼ਰ ਬਣਾ ਕੇ ਰੱਖਦਾ ਹੈ, ਮਿਹਰ ਕਰ ਦਿੰਦਾ ਹੈ। ਖਸਮ ਪਛਾਣੈ ਆਪਣਾ ਤਨ ਮਨ ਆਗੈ ਦੇ, ਸਭ ਮਨ ਅਰਪੀ ਸਭ ਤਨ ਅਰਪੀ ਅਰਪੀ ਸਭ ਦੇਸਾਂ। ਐਸੇ ਸਤਿਗੁਰੂ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਉਹ ਆਪਣਾ ਤਨ ਮਨ ਤੇ ਸਾਰਾ ਧਨ ਜਿਹੜਾ ਜੋ ਕੁਝ ਵੀ ਹੈ ਨਾ, ਉਹ ਉਸ ਅਕਾਲ ਪੁਰਖ ਦੇ ਅੱਗੇ ਭੇਟ ਕਰਕੇ, ਭੇਟਾ ਰੱਖ ਕੇ ਆਪਣੇ ਖਸਮ ਪ੍ਰਭੂ ਦੇ ਨਾਲ ਡੂੰਘੀ ਸਾਂਝ ਪਾਉਂਦੀਆਂ ਨੇ ਉਹ ਜੀਵ ਆਤਮਾਵਾਂ। ਆਓ ਅਖੀਰਲੀਆਂ ਪੰਕਤੀਆਂ ਸਰਵਣ ਕਰੀਏ ਜੀ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਘਰ ਵਰ ਪਾਇਆ ਆਪਣਾ ਹਉਮੈ ਦੂਰ ਕਰੇ। ਜਿਹੜੀ ਜੀਵ ਇਸਤਰੀ ਆਪਣੇ ਅੰਦਰੋਂ ਹਉਮੈ ਦੂਰ ਕਰਦੀ ਹੈ ਨਾ, ਉਹ ਆਪਣੇ ਹਿਰਦੇ ਦੇ ਵਿੱਚ ਹੀ ਪ੍ਰਭੂ ਖਸਮ ਪਤੀ ਨੂੰ ਲੱਭ ਲੈਂਦੀ ਹੈ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ। ਅੰਦਰੋਂ ਜਿਹੜਾ ਹੈ ਨਾ ਉਹ ਲੱਭ ਪੈਂਦਾ, ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਮਹਾਰਾਜ ਕਹਿੰਦੇ ਨਾਨਕ ਸੋਭਾਵੰਤੀਆਂ ਸੁਹਾਗਣੀ ਅਨ ਦਿਨ ਭਗਤ ਕਰੇ। ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਗੁਰਦੇਵ ਪਾਤਸ਼ਾਹ ਮਹਾਰਾਜ ਤਰਲੋਕੀ ਨਾਥ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਫਰਮਾਉਂਦੇ ਨੇ, ਹੇ ਨਾਨਕ, ਉਹ ਸ਼ੋਭਾ ਵਾਲੀ ਬਣਦੀ ਹੈ ਜੀਵ ਆਤਮਾ ਜਿਹੜੀ ਭਾਗਾਂ ਵਾਲੀ ਹੈ, ਉਹ ਹਰ ਵੇਲੇ ਫਿਰ ਪ੍ਰਭੂ ਦੀ ਭਗਤੀ ਵਿੱਚ ਲੀਨ ਰਹਿੰਦੀ ਹੈ। ਇੱਥੋਂ ਤੱਕ ਸ਼ਬਦ ਦੀ ਵਿਚਾਰ ਆਈ ਹੈ। ਸੋ ਪਿਆਰਿਓ, ਅੱਜ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੱਚਖੰਡ ਪਿਆਨੇ ਦਾ ਜਿਹੜਾ ਦਿਵਸ ਹੈ, ਸੁਰ ਸਿੰਘ ਦੀ ਪਾਵਨ ਧਰਤੀ ਤੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਕਰਕੇ ਅੱਜ ਮਨਾ ਰਹੀਆਂ ਹਨ। ਸੋ ਪਿਆਰਿਓ, ਜਿਨ੍ਹਾਂ ਨੇ ਜਾਣਾ ਹੈ, ਸਤਿਗੁਰੂ ਸਾਹਿਬ ਮਹਾਰਾਜ ਵੇਖੋ ਕੱਲ੍ਹ ਦੇ ਰੋਜ਼ ਤੋਂ ਬੜਾ ਮਹਾਨ ਜਿਹੜਾ ਜੱਗ ਹੈ, ਅੱਜ ਵੀ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਬੇਅੰਤ ਖਜ਼ਾਨੇ ਭੰਡਾਰੇ ਭਰਪੂਰ ਹਨ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਬੇਅੰਤ ਭੁੱਲਾਂ ਦੀ ਖਿਮਾ ਦਿਓ, ਅਸੀਸ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਤੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੂ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਝ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਅੰਧ ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਈ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।
ਕੋਇ ਨ ਜਾਣੈ ਤੁਮਰਾ ਅੰਤ ਉਚਿਤੀ। ਸਗਲ ਸਮਗ।